ਜਿਸ ਹਿਸਾਬ ਨਾਲ ਸਾਡਾ ਸਮਾਨ ਹੈਗਾ ਜੀ, ਇਹ ਆਪਾਂ ਇਹ 'ਤੇ ਲੋਡ ਕਰਿਆ ਹੈਗਾ ਸਕੂਟਰੀ ਤੇ, ਛੋਟਾ ਹਾਥੀ ਕਰਾਉਣਾ ਸੀਗਾ ਤੇ ਐਕਸੈਸਿਵ ਚਾਰਜ ਪੈ ਜਾਣਾ ਇਹਦਾ ਆਪਣਾ ਟੋਲ ਟੈਕਸ ਤੇ। ਇਹ ਕਹਿਣਾ ਕਾ ਪਈ ਹੈ, ਦੇਖੋ ਤੁਸੀਂ, ਪੂਰੀ ਜਮਾਂ ਸਫੇਦ ਹੋਈ ਪਈ ਹੈ। ਰਾਤ ਦਾ ਸਫ਼ਰ ਹੈਗਾ ਤਾਂ ਰਿਸਕੀ ਹੈ, ਪਰ ਕੀ ਕਰੀਏ ਜੀ, ਆਪਣਾ ਪਹੁੰਚਣਾ ਵੀ ਬਹੁਤ ਬਹੁਤ ਜ਼ਰੂਰੀ ਸੀਗਾ ਜੀ। ਜਿਸ ਹਿਸਾਬ ਨਾਲ ਅਸੀਂ ਤਿਆਰ ਬਰ ਤਿਆਰ ਹੋਏ ਪਏ ਹਾਂ, ਤੁਹਾਨੂੰ ਕੀ ਦੱਸੀਏ। ਆਹ ਦੇਖ ਸਕਦੇ ਹੋ, ਅਸੀਂ ਹੈਗੇ ਨਹੀਂ, ਅਸੀਂ ਇਸ ਟਾਈਮ ਕਿਸੇ ਬਹੁਤ ਜ਼ਿਆਦਾ ਠੰਡੇ ਇਲਾਕੇ 'ਚ ਆਪਾਂ ਗੱਲਬਾਤ ਕਰੀਏ, ਪਰ ਫਿਰ ਵੀ ਆਪਾਂ ਕੱਪੜੇ ਪਾਏ ਹੋਏ ਜਿੱਦਾਂ ਆਪਾਂ ਸਾਈਬੇਰੀਅਨ ਰੀਜਨ ਦੇ ਵਿੱਚ ਆ ਗਏ ਹੋਈਏ ਜਾਂ ਕੂਤੀਆ ਓਮਿਆਕੋਨ ਦੁਨੀਆ ਦੇ ਸਭ ਤੋਂ ਠੰਡੇ ਇਲਾਕੇ ਵੱਲ ਆ ਗਏ ਹੋਈਏ ਜੀ ਆਪਾਂ। ਸਮਾਨ ਹੋ ਗਿਆ ਜੀ ਪੈਕ, ਬਸ ਹੁਣ ਜਿਹੜਾ ਹੈਗਾ ਬੈਗ ਟੰਗਣਾ ਹੈਗਾ ਤੇ ਰੱਖਣਾ ਐਕਟਿਵਾ ਤੇ, ਤੇ ਉਸ ਤੋਂ ਬਾਅਦ ਸਿੱਧਾ ਨਿਕਲ ਜਾਣਾ ਜੀ ਅਸੀਂ ਵਰਿੰਦਾਵਨ ਧਾਮ ਲਈ। ਤੇ ਵਰਿੰਦਾਵਨ ਧਾਮ ਤਾਂ ਬੇਸਿਕਲੀ ਆਪਾਂ ਨਹੀਂ ਜਾਵਾਂਗੇ, ਉਸ ਖੇਤਰ ਦੇ ਵਿੱਚ ਹੀ ਜਾਵਾਂਗੇ ਆਪਾਂ। ਗੋਵਰਧਨ ਗਿਰੀ ਦੀ ਪਰਿਕਰਮਾ ਕਰਨ ਜਾ ਰਹੇ ਹਾਂ ਅਸੀਂ। ਇਸ ਨਵੇਂ ਸਾਲ 'ਤੇ ਸਬੱਬ ਬਣਿਆ ਤੇ ਮੈਂ ਕਿਹਾ ਚਲੋ ਚਲੇ ਜਾਂਦੇ ਹਾਂ। ਫੋਨ ਸਾਡਾ ਸਹੀ ਹੋ ਗਿਆ ਹੈਗਾ, ਹੁਣੇ ਹੀ ਮੈਂ ਲੈ ਕੇ ਆਇਆ ਵਾਂ ਜੀ ਆਪਣਾ ਫੋਨ, ਤੇ ਇਹਦੇ 'ਤੇ ਬਾਹਲਾ ਖਰਚਾ ਆ ਗਿਆ ਜੀ। ਤੇ ਕਰਿਆ ਕਿ ਇਹਦੀ ਮੈਂ ਸਟੋਰੇਜ ਅਪਗ੍ਰੇਡ ਕਰਾਤੀ 512 GB ਖੁਲਵਾ ਕੇ ਫੋਨ ਸਾਰੇ ਦੀ। ਤੇ ਆਪਣਾ ਜਿਹੜਾ ਸੀਗਾ, ਜਿਹੜਾ ਇਹਦਾ ਚਾਰਜਿੰਗ ਜੈਕ ਸੀਗਾ ਉੱਡ ਗਿਆ ਸੀਗਾ, ਤੇ ਇਹਦੀ ਥੋੜ੍ਹੀ ਜਿਹੀ ਬਹੁਤਾਂ ਹੋਰ ਦਿੱਕਤਾਂ ਸੀ, ਫਲਿਕਰਿੰਗ ਬੈਟਰੀ, ਇਹ ਸਭ ਦਿੱਕਤਾਂ ਆਪਾਂ ਸੈੱਟ ਸੁੱਟ ਕਰਾਤੀਆਂ ਤੇ ਖਾਸਾ ਪੈਸਾ ਲੱਗ ਗਿਆ। ਧੰਨਵਾਦ YouTube, ਤੇ YouTube payment ਆਈ ਤੇ ਆਪਾਂ ਲਾ ਤਾ ਜੀ। ਤੇ ਹੁਣ ਜਿਹੜਾ ਹੈਗਾ ਆਪਣਾ ਪਲਾਨ ਬਣ ਰਿਹਾ ਹੈਗਾ ਜੀ ਆਪਣਾ ਨਿਕਲਣ ਵਾਸਤੇ। ਸਿੱਧਾ ਆਪਾਂ ਗੋਵਰਧਨ ਗਿਰੀ ਨਿਕਲਣਾ, ਸਕੂਟਰੀ 'ਤੇ ਨਿਕਲਣਾ। ਮੈਂ ਤੇ ਇੱਕ ਮੇਰਾ ਦੋਸਤ ਸ਼ੁਭਮ ਬਾਈ ਹੈਗਾ, ਆਪਾਂ ਦੋਨੋਂ ਜਾ ਰਹੇ ਹਾਂ ਗੋਵਰਧਨ ਗਿਰੀ ਜੀ ਦੀ ਪਰਿਕਰਮਾ ਕਰਨ। ਗਿਰੀਰਾਜ ਨੇ ਗੋਵਰਧਨ, ਤੇ ਉੱਥੇ ਚੱਲੇ ਹਾਂ ਜੀ ਆਪਾਂ। ਤੇ ਤਕਰੀਬਨ ਆਪਾਂ 5-7 ਦਿਨ ਲਗਾ ਕੇ ਆਵਾਂਗੇ, ਕੈਂਪਿੰਗ ਕਰਾਂਗੇ। ਬਜਟ ਥੋੜ੍ਹਾ ਜਿਹਾ ਘੱਟ ਹੀ ਹੈ ਜੀ ਆਪਣਾ, ਬਹੁਤ ਮਿਨੀਮਲ ਜਿਹਾ। ਕੈਂਪਿੰਗ ਕਰਾਂਗੇ, ਖਾਣਾ ਪੀਣਾ ਵੀ ਮੋਸਟ ਪ੍ਰੋਬੇਬਲੀ ਅਸੀਂ ਆਪਣਾ ਆਪ ਹੀ ਬਣਾਵਾਂਗੇ। ਅੱਜ ਦਾ ਵਲੋਗ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ। ਬੜੇ ਦਿਨਾਂ ਬਾਅਦ ਜਿਹੜੀ ਹੈਗੀ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਫੋਨ ਅੱਜ ਸਵੇਰੇ ਹੀ ਮਿਲਿਆ ਸਹੀ ਹੋ ਕੇ, ਹੱਲੇ ਵੀ ਰਬੜਾਂ ਲੱਗੀਆਂ ਹੋਈਆਂ ਫੋਨ 'ਤੇ। ਤੇ ਨਿਕਲਦੇ ਹਾਂ ਜੀ ਆਪਾਂ ਹੁਣ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਜੀ ਸਕੂਟਰੀ ਦੇ ਉੱਤੇ। ਟਾਈਮ ਲੇਟ ਹੋ ਗਿਆ ਆਪਣਾ, 1-1:30 ਵੱਜ ਗਏ ਹੋਏ ਨੇ। ਤੇ ਆਪਾਂ ਨੂੰ ਅੱਜ ਜਿਹੜਾ ਹੈਗਾ ਦਿੱਲੀ ਤੱਕ ਦਾ ਹੈਗਾ, ਮੋਸਟ ਪ੍ਰੋਬੇਬਲੀ ਆਪਾਂ ਪਹੁੰਚ ਜਾਈਏ ਦਿੱਲੀ ਤੱਕ, ਆਪਾਂ ਜਿਹੜਾ ਹੈਗਾ ਸਕੂਟਰੀ ਨੂੰ ਲਾ ਦਾਂਗੇ ਜੀ। ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਇੱਕ ਹੋਰ ਫਰੈਸ਼ ਵਲੋਗ ਦੀ ਸਟਾਰਟਿੰਗ ਕਰਦੇ ਹਾਂ ਜੀ, ਆਪਣੇ ਘਰ ਤੋਂ ਹੀ ਨਿਕਲਦੇ ਹਾਂ ਨਵਾਂ ਟੂਰ ਜਿਹੜਾ ਸੋਚਿਆ ਹੋਇਆ ਉਹਦੇ ਵਾਸਤੇ। ਤੇ ਇਦਾਂ ਹੀ ਆਪਣੇ ਟੂਰ ਹੋਰ ਆਉਂਦੇ ਰਹਿਣਗੇ ਜੀ। ਅਗਲਾ ਟੂਰ ਵੀ ਬਹੁਤ ਵੱਡਾ ਆਉਣ ਵਾਲਾ ਇਸ ਟੂਰ ਤੋਂ ਬਾਅਦ। ਨਵੇਂ ਸਾਲ ਤੋਂ ਬਾਅਦ ਆਪਾਂ K2K ਕਰਨਾ ਹੈਗਾ, ਜਿਹੜਾ ਤੁਹਾਨੂੰ ਦੱਸਿਆ ਹੀ ਸੀਗਾ। ਫੋਨ ਦੇ ਕਰਕੇ ਡੀਲੇ ਹੋ ਗਿਆ ਸੀਗਾ, ਤੇ ਇੱਕ ਹੋ ਸਕਦਾ ਡੀਲੇ ਵੀ ਤਾਂ ਹੋਇਆ ਸੀ, ਆਪਾਂ ਗਿਰੀਰਾਜ ਜੀ ਦੀ ਪਰਿਕਰਮਾ ਕਰਨੀ ਸੀਗੀ। ਤੇ ਚਲੋ ਚੱਲਦੇ ਹਾਂ ਜੀ। ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ। ਸ਼ੁਰੂ ਕਰਦੇ ਹਾਂ ਜੀ ਵਲੋਗ ਨੂੰ। ਲੋ ਜੀ ਬਾਈ, ਸਮਾਨ ਵਾਵਾ ਹੋ ਗਿਆ ਹੈਗਾ, ਤੇ ਲਿਆਓ ਫੜਾਓ ਫਰੂਟ।
ਇਹ ਫਰੂਟ ਹੈ।
ਲੈ ਕੇ ਜਾਣਾ ਇੰਨਾ ਸਮਾਨ ਤੇ ਜ਼ਰੂਰੀ ਹੈ ਜੀ। ਸਮਾਨ ਬਹੁਤ ਜ਼ਿਆਦਾ ਹੋ ਗਿਆ। ਡੋਨਕੌਮ ਦੇ ਥੱਲੇ ਹੈ ਨਾ, ਡੋਨਕੌਮ ਦੇ ਹਨਾ, ਮੈਨੂੰ ਪਤਾ ਹੈ। ਇਹ ਸਾਡਾ ਸਟਾਰਟਅਪ ਸੀ, this is our startup. ਇੰਨਾ ਨਹੀਂ ਹਿਲਾਈਦਾ ਫੋਨ।
ਮੈਂ ਕੀ ਕਰਾਂ ਉਧਰ, ਮੈਂ ਕਿਹਾ ਪਤਾ ਨਹੀਂ ਠੁੱਕ ਗਿਆ ਕੋਈ।
ਆਹ ਫੜੋ, ਆਹ ਸਾਡਾ ਮਹਿੰਗਾ ਵਾਲਾ ਹੈਲਮਟ ਹੈਗਾ।
ਇਹ ਹਾਲੇ ਪਿੱਛੇ ਟੰਗਣਾ ਇਹਨੂੰ, ਲੋਕ ਲੂਕ ਲਾ ਕੇ ਉੱਥੇ ਟੰਗ ਦੇਣਾ ਜੀ ਇੱਦਾਂ ਕਰਕੇ।
ਅੱਛਾ। ਲੋ ਜੀ ਬਾਈ, ਸਮਾਨ ਦੇਖੋ ਕਿਵੇਂ ਪੈਕ ਕਰਿਆ ਜਾ ਰਿਹਾ ਹੈਗਾ। ਪੈਕ ਤਾਂ ਨਹੀਂ, ਬੰਨਿਆ ਜਾ ਰਿਹਾ ਹੈਗਾ। ਤੇ ਚਲਾਣੀ ਹੈ ਤਕਰੀਬਨ 600 ਕਿਲੋਮੀਟਰ ਸਕੂਟਰੀ, ਉਹ ਵੀ ਮੈਂ। ਆਹ ਦੇਖੋ ਜੀ,
ਮੈਂ ਵੀ ਚਲਾ ਲਾਂਗਾ।
ਅੱਛਾ, ਚਲੋ ਠੀਕ ਹੈ ਜੀ। ਦੇਖ ਲਓ ਬਾਈ, ਇਹ ਵੀ ਤਰੀਕੇ ਕਾਰਗਰ ਨੇ। ਤੇ ਹੁਣ ਕੈਂਪ ਰਹਿ ਗਿਆ।
ਉਹ ਤਾਂ ਗੋਦੀ 'ਚ ਆ ਜਾਣਾ ਹੈ।
ਹਾਂ, ਗੋਦੀ 'ਚ ਰੱਖ ਲਓ।
ਦੇਖ ਜਿੰਨਾ ਹੋ ਸਕਦਾ ਇੱਥੇ ਪਿਆ
ਤੇ ਹੁਣ ਜਿਹੜਾ ਹੈਗਾ ਆਪਣੀ ਤਿਆਰੀ ਹੈ ਜੀ ਵਰਿੰਦਾਵਨ ਜਾਣ ਦੀ। ਵਰਿੰਦਾਵਨ ਤਾਂ ਨਹੀਂ, ਮੈਂ ਕਿਉਂ ਬਾਰ-ਬਾਰ ਵਰਿੰਦਾਵਨ ਕਹਿ ਰਿਹਾ, ਅਸੀਂ ਜਾਣਾ ਗੋਵਰਧਨ ਗਿਰੀ, ਗਿਰੀਰਾਜ, ਕਿਉਂਕਿ ਵਰਿੰਦਾਵਨ ਹੋਣਾ ਬਹੁਤ ਰਸ਼ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ।
ਗੋਵਰਧਨ, ਕਿਉਂਕਿ ਵਰਿੰਦਾਵਨ ਬਹੁਤ ਰਸ ਹੈ। ਆ ਦੇਖ
ਆਹ ਦੇਖੋ, ਇਧਰੋਂ ਥੋੜ੍ਹਾ ਜਿਹਾ ਕੰਮ ਢਿੱਲਾ ਹੋ ਗਿਆ, ਇਧਰੋਂ ਫਟਾਫਟ ਖਿੱਚਦੇ ਆ ਤੇ ਪੱਕਾ ਕਰਦੇ ਆ ਕੰਮ। ਤਣੀਆਂ ਥੋੜ੍ਹੀਆਂ ਜਿਹੀਆਂ ਫਸਾ ਦਿਓ, ਉਹ ਰੱਸੀਆਂ ਨਾ ਬੰਨੋ, ਬੰਨੋ ਨਾ।
ਮੈਂ ਉਹ ਆ ਦੇਖ ਗੱਠ ਹਮੇਸ਼ਾ ਮੈਂ ਆਹ ਵਾਲੀ ਨੋਟ ਮਾਰਦਾ ਹੁੰਦਾ।
ਹਾਂ, ਜੇ ਹਿਸਾਬ ਨਾਲ ਸਾਡਾ ਸਮਾਨ ਹੈਗਾ ਜੀ, ਇਹ ਆਪਾਂ ਇਹ 'ਤੇ ਲੋਡ ਕਰਿਆ ਹੈਗਾ ਸਕੂਟਰੀ 'ਤੇ, ਛੋਟਾ ਹਾਥੀ ਕਰਾਉਣਾ ਸੀਗਾ ਤੇ ਐਕਸੈਸਿਵ ਚਾਰਜ ਪੈ ਜਾਣਾ ਇਹਦਾ ਆਪਣਾ ਟੋਲ ਟੈਕਸ ਤੇ ਐਕਸੈਸਿਵ ਵੇਟ।
ਸਾਨੂੰ ਐਕਸੈਸਿਵ ਚਾਰਜ
ਚੱਲੀਏ ਫਿਰ। ਓ ਵਲੋਗਰ ਸਾਹਿਬ, ਚੈਨਲ ਦਾ ਨਾਮ ਵੀ ਦੱਸ ਦਿਓ ਫਿਰ।
ਉਹ ਮੇਰਾ ਫਸਟ ਦੱਸ ਇਹਨਾਂ ਨੂੰ BR Shubham 6।
6, okay.
6 is my like number.
Hindi 'ਚ ਹੀ ਬਣਾਈਓ ਵਲੋਗ। ਉਹ ਮਹਿੰਗੇ ਕੰਮ, ਉਹ ਬੜੇ ਮਹਿੰਗੇ ਕੰਮ ਹੈਗੇ ਆ।
ਟੱਟੂ ਮਹਿੰਗੇ ਸਾਲਿਆ, ਜਦ ਦੇ ਲਏ ਹੁਣ ਕੰਮ ਆਉਣ ਲੱਗੇ ਨੇ।
ਅੱਛਾ ਜੀ। ਕਿਸੇ ਵੀ ਜਗ੍ਹਾ ਜਾਣ ਤੋਂ ਪਹਿਲੇ ਸਭ ਤੋਂ ਪਹਿਲੇ ਤੇਲ ਭਰਵਾਉਣਾ ਜ਼ਰੂਰੀ ਹੈਗਾ ਜੀ। ਚੜ੍ਹ ਗਏ ਹਾਂ ਜੀ ਅਸੀਂ ਹਾਈਵੇ ਤੇ, ਤੇ ਤਕਰੀਬਨ ਅਸੀਂ ਸਫ਼ਰ ਕਰ ਲਿਆ ਜੀ 20-22 ਕਿਲੋਮੀਟਰ ਦਾ ਖਤਮ, ਤੇ ਦੋਰਾਹਾ ਆ ਗਿਆ ਹੈਗਾ ਜੀ। ਤੇ ਆਪਣੇ ਈਸ਼ੂ ਭਾਜੀ ਤੁਸੀਂ ਕਈ ਵਾਰ ਵਲੋਗ 'ਚ ਦੇਖੇ ਹੋਣੇ ਆ, ਉਹ ਇੱਥੇ ਸਾਨੂੰ ਖੜੇ ਨੇ ਮਿਲਣ ਵਾਸਤੇ ਜੀ, ਤੇ ਅਸੀਂ ਵੀ ਮਿਲਾਂਗੇ ਜੀ। ਆਹ ਪੁੱਲ ਹੀ ਚੜ੍ਹਨਾ ਹੈਗਾ ਜੀ ਬਸ ਆਪਾਂ, ਨਹਿਰ ਵਾਲਾ, ਜਿਹੜੀ ਦੋਰਾਹੇ ਦੀ ਮੇਨ ਨਹਿਰ ਮੰਨੀ ਜਾਂਦੀ ਹੈ ਜੀ। ਚੈੱਕ ਕਰੋ ਜੀ, ਥੋੜ੍ਹੇ ਲੇਟ ਨਿਕਲੇ ਆ, ਸ਼ਾਮ ਨੂੰ ਹੁੰਦਾ, ਸ਼ਾਮ ਨੂੰ ਹੋ ਸਕਦਾ ਹੈ ਕਿ ਧੁੰਦ ਵਗੈਰਾ ਪੈ ਜਾਏਗੀ ਜੀ, ਪਰ ਕੋਸ਼ਿਸ਼ ਹੈ ਆਪਾਂ ਜ਼ਿਆਦਾ ਸਫ਼ਰ ਨਾ ਕਰੀਏ। ਤਕਰੀਬਨ ਅਸੀਂ ਸਫ਼ਰ ਤੈਅ ਕਰਾਂਗੇ ਜੀ 300-320 ਕਿਲੋਮੀਟਰ ਦਾ, ਦਿੱਲੀ ਤੱਕ ਤਾਂ ਜਿਹੜਾ ਹੈਗਾ ਆਪਣੀ ਸਕੂਟਰੀ ਨੂੰ ਲਾ ਦਾਂਗੇ ਜੀ। ਤੇ ਉਸ ਤੋਂ ਬਾਅਦ ਅੱਗੇ ਜਿਹੜਾ ਹੈਗਾ 150 ਕਿਲੋਮੀਟਰ ਆਪਣਾ ਰਹਿ ਜਾਊਗਾ ਵਰਿੰਦਾਵਨ ਧਾਮ, ਉਸ ਤੋਂ ਅਗਾਂਹ 50 ਤੋਂ 60 ਕਿਲੋਮੀਟਰ ਆਪਣਾ ਗੋਵਰਧਨ ਗਿਰੀ ਵਾਲਾ ਏਰੀਆ ਪੈਂਦਾ ਹੈਗਾ ਜੀ। ਆਪਣਾ ਮੇਨ ਲਕਸ਼ੇ ਗੋਵਰਧਨ ਗਿਰੀ ਹੈ, ਨਵੇਂ ਸਾਲ ਤੇ ਆਪਾਂ ਉੱਥੇ ਹੀ ਜਾਣਾ ਹੈਗਾ ਜੀ। ਉੱਥੇ ਹੀ ਆਪਣੇ ਜਿਹੜੀ ਹੈਗੀ ਪਰਿਕਰਮਾ ਕਰਦੇ ਹੋਏ ਨਵਾਂ ਸਾਲ ਉਹ ਕਰਾਂਗੇ ਜੀ ਸਪੈਂਡ। ਸਕੂਟਰੀ ਲਾਤੀ ਇੱਥੇ ਤੇ ਪਹੁੰਚੇ ਹਾਂ ਜੀ ਅਸੀਂ ਦੋਰਾਹੇ ਈਸ਼ੂ ਭਾਜੀ ਦੇ ਕੋਲੇ, ਤੇ ਕਹਿੰਦੇ ਐਂ ਤਾਂ ਤੁਹਾਨੂੰ ਜਾਣ ਨਹੀਂ ਦੇਣਾ, ਕੁਛ ਖਿਲਾਵਾਂ ਪਿਲਾਵਾਂਗੇ ਤਾਂ ਹੀ ਤੁਸੀਂ ਇੱਥੋਂ ਜਾਓਗੇ ਜੀ। ਲੋ ਜੀ ਬਾਈ, ਪਹੁੰਚ ਗਏ ਲੁਧਿਆਣੇ ਤੋਂ ਤਕਰੀਬਨ 20-22 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜੀ ਦੋਰਾਹੇ ਸਾਡਾ ਪਹਿਲਾ ਸਟੋਪੇਜ। ਈਸ਼ੂ ਭਾਜੀ ਦੀ ਗੱਲ ਕਰੀ ਜਾਂਦਾ ਸੀਗਾ, ਈਸ਼ੂ ਭਾਜੀ ਨੂੰ ਮਿਲ ਲਿਆ ਸੀ। ਹਾਂਜੀ, ਕੀ ਹਾਲ ਨੇ ਪ੍ਰਧਾਨ ਜੀ?
ਬਹੁਤ ਵਧੀਆ ਜੀ ਨਿਸ਼ੂ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਤੇ ਇਹ ਸਾਡੇ ਜਿਹੜੇ ਪ੍ਰਧਾਨ ਜੀ ਨੇ ਈਸ਼ੂ ਭਾਜੀ, ਕਾਫੀ ਟਾਈਮ ਤੋਂ ਸਾਡੇ ਨਾਲ ਜੁੜੇ ਹੋਏ ਨੇ, ਵਲੋਗ ਵਗੈਰਾ ਦੇਖਦੇ ਨੇ ਤੇ ਇੱਦਾਂ ਹੀ ਦੇਖਦੇ ਰਹਿਣੇ ਜੀ। ਤੇ ਇੱਥੇ ਕਿਤੇ ਚਾਂਪ ਵਾਲੀ।
ਬਿਲਕੁਲ, ਆਪਾਂ ਇਕੱਲੇ ਵਲੌਗ ਨਹੀਂ ਦੇਖਾਂਗੇ, ਤੁਹਾਨੂੰ ਆਪਾਂ ਨਾਲ ਆ ਹਮੇਸ਼ਾ ਤੁਹਾਡੇ।
ਓਕੇ,
ਜਦੋਂ ਵੀ ਤੁਹਾਨੂੰ ਕੁਝ ਵੀ ਤੁਸੀਂ ਤਰੱਕੀਆਂ ਕਰੋ, ਬਸ ਇਹ ਆ ਨਾ ਤੁਸੀਂ ਦੁਬਾਰਾ ਇੱਕ ਟੂਰ ਕੱਢੋ ਇਕੱਠੇ ਹੀ।
thank you ਜੀ, thank you.
ਹੁਣ ਤੁਸੀਂ K to K ਕਰ ਲਿਆ, ਹੁਣ ਜਿਹੜੀਆਂ ਤੁਹਾਡੀਆਂ ਸਟੇਟਸ ਵਿੱਚੋਂ ਰਹਿ ਗਈਆਂ ਉੱਥੇ ਜਾਓ, ਕੁਛ ਵੀ ਕਰੋ, ਬਹੁਤ ਕੁਛ ਹੈ ਦੁਨੀਆ 'ਤੇ, ਸਾਰੀ ਉਮਰ ਲੱਗੀ ਰਹੋ ਬੰਦਾ ਖਤਮ ਹੀ ਨਹੀਂ ਹੁੰਦੀ ਘੁੰਮਣ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਿਲਕੁਲ ਖਤਮ ਨਹੀਂ ਹੁੰਦਾ ਜੀ।
ਇੰਡੀਆ ਹੀ ਆਪਣਾ ਬਹੁਤ ਵੱਡਾ,
ਕੰਧਾ ਇੰਡੀਆ ਹੀ ਕਰ ਲਓ ਤਾਂ ਮੈਂ ਕਹਿੰਦਾ ਬਹੁਤ ਵੱਡਾ ਹੈਗਾ ਜੀ।
ਬਹੁਤ ਵੱਡਾ ਹੈਗਾ। ਵਧੀਆ ਤੁਸੀਂ ਕਰੋ, ਹੁਣ ਥੋੜ੍ਹਾ ਟਾਈਮ ਘਰ ਵੀ ਜ਼ਰੂਰੀ ਹੈ, ਘਰੇ ਰਹੋ, ਆਪਣੇ ਫੈਮਿਲੀ ਨਾਲ ਟਾਈਮ ਸਪੈਂਡ ਕਰੋ।
ਹਾਂਜੀ ਹਾਂਜੀ,
ਬਾਕੀ ਆਪਣੀ ਅੱਜ ਫੋਨ 'ਤੇ ਗੱਲ ਹੋਈ ਸੀ, ਕੁਦਰਤੀ ਤੂੰ ਦੋਰਾਹਾ ਕ੍ਰੋਸ ਕਰ ਰਿਹਾ ਸੀ, ਫਿਰ ਮੈਂ ਕਿਹਾ ਤੈਨੂੰ ਚੱਲ ਆ ਜਾ। ਫਿਰ ਹੁਣ ਜੇ ਤੂੰ ਆਵੇਂ ਐਵੇਂ ਬਾਹਰੋਂ ਬਾਹਰ ਹੈਲੋ ਹਾਈ ਕਰਕੇ ਤਾਂ ਆਪਾਂ ਤੈਨੂੰ ਵਾਪਸ ਭੇਜ ਨਹੀਂ ਸਕਦੇ, ਤਾਂ ਫਿਰ ਸਾਡੇ ਵੱਲੋਂ ਛੋਟੀ ਜਿਹੀ ਟਰੀਟ ਹੈ ਤੈਨੂੰ, ਜੋ ਤੇਰਾ ਦਿਲ ਕਰਦਾ ਤੂੰ ਖਾ ਪੀ।
ਠੀਕ, ਬਿਲਕੁਲ। thank you ਜੀ, thank you.
ਹਾਂ, ਨਾਲ ਇਹਦਾ ਇਸ ਵਾਰ ਨਵਾਂ ਸਾਥੀ ਆਇਆ ਇਹ।
ਨਹੀਂ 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 ਨਹੀਂ, ਧੰਨਵਾਦ, ਧੰਨਵਾਦ ਜੀ। ਤੇ ਇਹ ਤਾਂ ਸਾਡਾ ਪੁਰਾਣਾ ਸਾਥੀ ਹੈ, ਤੁਹਾਡਾ ਨਵਾਂ, ਤੁਹਾਨੂੰ ਨਵਾਂ ਮਿਲਿਆ, ਆਪਣਾ ਪੁਰਾਣਾ।
ਨਹੀਂ, ਸਾਡੇ ਲਈ ਨਵਾਂ ਸਾਥੀ।
ਇਹ ਵਰਿੰਦਾਵਨ ਦੇ ਵਲੋਗ ਤੁਸੀਂ ਦੇਖਿਆ ਹੋਣਾ ਮੈਨੂੰ।
ਅੱਛਾ ਅੱਛਾ, ਹਾਂ, ਅੱਛਾ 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 ਅੱਛਾ।
ਇਹ ਸ਼ੁਭਮ ਬਾਈ
ਇਹ ਰਹਿੰਦਾ ਲੁਧਿਆਣੇ ਹੀ ਆ?
ਸਾਡਾ ਨਿੱਕਰ ਵਾਲਾ ਮਿੱਤਰ, ਨਿੱਕਰ ਵਾਲਾ।
ਹਾਂ, ਅੱਛਾ ਅੱਛਾ, ਚਲੋ ਵਧੀਆ ਵਧੀਆ, ਤੁਸੀਂ ਬਹੁਤ ਵਧੀਆ ਜਗ੍ਹਾ 'ਤੇ ਜਾ ਰਹੇ ਹੋ, ਠੀਕ ਹੈ।
thank you ਜੀ। ਇੱਧਰਲੇ ਪਾਸੇ ਆਪਣਾ ਪਲੈਟਰ ਆ ਗਿਆ ਜੀ, ਜਿਹੜਾ ਲਵਾਇਆ ਗਿਆ ਈਸ਼ੂ ਭਾਜੀ ਦੁਆਰਾ, ਟਰੀਟ ਮਿਕਸ ਪਲੈਟਰ ਜੀ।
ਮਿਕਸ
ਤੇ ਬਹਿਨੇ ਆ ਤੇ ਭਾਜੀ ਲੈ ਕੇ ਆਏ ਨੇ, ਇੱਥੇ ਦੀ ਸਭ ਤੋਂ ਫੇਮਸ ਵਾਲੀ ਹੈ ਦੁਕਾਨ ਕਹਿੰਦੇ, ਸੁਖਦੇਵ ਚਾਂਪ ਫੇਮਸ ਕਰਾਹੇ।
ਆਪਾਂ ਖਾਂਦੇ ਹਾਂ ਫਿਰ ਤੁਹਾਨੂੰ। ਇਹ ਸੁਖਦੇਵ ਚਾਂਪ ਵਾਲੇ ਆ, ਫੇਮਸ ਹੈ। ਹੋਰ ਆ ਗਈ ਆ।
ਲਿਆਓ ਜੀ ਲਿਆਓ, ਧੰਨਵਾਦ ਜੀ, thank you ਜੀ, thank you.
ਤੇ ਬਾਕੀ ਇੱਕ ਵਾਰ ਤੁਹਾਨੂੰ ਫੇਰ have a safe journey, ਪਰਮਾਤਮਾ ਤੁਹਾਡਾ ਜਿਹੜੀ ਯਾਤਰਾ ਸਫਲ ਕਰੇ। ਧਿਆਨ ਨਾਲ ਜਾਣਾ ਹੈ, ਹੌਲੀ ਚਲਾਉਣੀ ਹੈ, ਧੁੰਦ ਦਾ ਵੀ ਟਾਈਮ ਹੈ, ਤੇ ਸ਼ਾਮ ਨੂੰ ਜਲਦੀ ਆਪਣਾ ਬ੍ਰੇਕ ਬਰੂਕ ਲਾ ਲਿਆ ਕਰੋ, ਜ਼ਿਆਦਾ ਲੇਟ ਡਰਾਈਵ ਨਹੀਂ ਕਰਨੀ ਹੈਗੀ, ਤੇ ਥੋੜ੍ਹਾ ਧਿਆਨ ਰੱਖਣਾ ਆਪਣਾ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ, 100% ਠੀਕ, 100%,
ਚਲੋ ਆਲ the best.
thank you.
ਆਪਾਂ ਉਹਨਾਂ ਨੂੰ ਮਿਸ ਕਰ ਰਹੇ ਹਾਂ ਸੱਚ,
ਇਹਨੂੰ ਬਾਕੀ ਹਾਂ ਹਰਪਾਲ, ਬਿੱਟੂ, ਸੰਦੀਪ, ਠੀਕ।
ਹਾਂ ਉਹਨਾਂ ਨੂੰ ਮਿਸ ਕਰ ਰਹੇ ਹਾਂ। ਠੀਕ, ਆਓ
ਸਾਡੀ ਸਕੂਟਰੀ ਦੇ ਸ਼ੀਸ਼ੇ ਹੈ ਨਹੀਂ ਸੀਗੇ ਤੇ ਉਹ ਮੇਜਰ ਇਸ਼ੂ ਸੀ ਤੇ ਆਪਾਂ ਸੋਲਵ ਕਰਤਾ। ਇਸ਼ੂ ਭਾਜੀ ਲਿਆ ਕੇ ਦੇ ਗਏ ਸਾਨੂੰ ਸ਼ੀਸ਼ੇ ਮਿੰਡਾ ਦੇ, ਇਹ ਲਾਣੇ ਹੈਗੇ ਜੀ ਹੁਣ ਪੱਟ ਕੇ।
ਲਾ ਦੇਣੇ ਆ, ਲਾਉਣ ਵਾਲੇ ਵੀ ਆਪਣੇ ਕੋਲ ਹੀ ਬੈਠੇ ਆ।
ਹੋਰ ਕੀ,
ਹੈਲਪ ਕਰਦੇ ਹੋਏ ਈਸ਼ੂ ਭਾਜੀ ਨਿਸ਼ੂ ਨੂੰ ਹੈਲਪ ਕਰਦੇ ਹੋਏ।
ਈਸ਼ੂ ਨਿਸ਼ੂ ਇੱਕੋ ਹੀ ਗੱਲ ਹੈ, ਈਸ਼ੂ ਨਿਸ਼ੂ।
ਇਸ਼ੂ ਪਿਸ਼ੂ ਲਗਾ ਤੇ ਜੀ ਸ਼ੀਸ਼ੇ ਤੇ ਓਕੇ ਰਿਪੋਰਟ ਲੱਗ ਗਏ ਨੇ ਹੁਣ, ਵਧੀਆ ਬੈਕਗ੍ਰਾਉਂਡ ਵਾਸਤੇ ਹੋ ਗਿਆ ਕੰਮ। ਤੇ ਇਸ਼ੂ ਭਾਜੀ ਇਜਾਜ਼ਤ ਦਿਓ, ਫਿਰ ਚੱਲੀਏ, ਫਿਰ ਮਿਲਦੇ ਹਾਂ, ਆਂਦੇ ਹੋਏ ਫਿਰ ਮਿਲ ਲਾਂਗੇ ਜੀ, ਠੀਕ ਹੈ, ਧੰਨਵਾਦ, ਓਕੇ, ਸਤਿ ਸ੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ।
ਓਕੇ ਜੀ, ਫਿਰ ਆਉਂਦੇ ਹੋਏ ਫਿਰ ਮਿਲ ਲਿਓ ਜਦੋਂ ਵਾਪਸ ਕਰਕੇ। ਠੀਕ ਹੈ, ਬਾਏ। ਠੀਕ ਆ,
ਚਲੋ ਜੀ ਚੱਲਦੇ ਆ ਜੀ, ਚਲੀਏ ਸ਼ੁਭਮ ਵੀਰੇ,
ਠੀਕ ਹੈ ਵੀਰ,
ਡਨ ਭਾਜੀ,
ਧਿਆਨ ਨਾਲ। ਤੇ ਮੇਰੀ ਗੱਲ ਦੁਬਾਰਾ ਕਹਿ ਰਹੇ ਹਾਂ।
ਓਕੇ, ਬਿਲਕੁਲ ਬਿਲਕੁਲ, ਧਿਆਨ ਨਾਲ।
ਦਾ ਟਾਈਮ ਨਾਲ ਰੁਕ ਜਾ।
ਚਲੋ ਜੀ ਚੱਲੀਏ ਦੋਰਾਹੇ ਤੋਂ ਅਗਾਂਹ ਵੱਲ ਨੂੰ ਜੀ ਹੁਣ, ਠੀਕ, ਚਲੋ ਜੀ।
ਬਿਲਕੁਲ, ਲੋਕ ਪ੍ਰੋਬਲਮ ਉਹੀ ਹੈ ਨਾ।
ਸੱਜੇ ਹੱਥ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਗੁਰੂ ਘਰ ਬਣਿਆ ਹੋਇਆ, ਦੇਖ ਸਕਦੇ ਹੋ ਜੀ। ਤੇ ਇਹ ਖੰਨੇ ਲਾਗੇ ਜਾਂਦੇ ਹੋਏ ਜਦੋਂ ਆਪਾਂ ਆਉਂਦੇ ਹਾਂ, ਸੱਜੇ ਹੱਥ ਪੈਂਦਾ ਹੈਗਾ ਤੇ ਮੰਜੀ ਸਾਹਿਬ।
ਮੰਜੀ ਸਾਹਿਬ ਗੁਰਦੁਆਰਾ ਹੈ ਜੀ।
ਸੂਰਜ ਵੀ ਆਪਣਾ ਜਿਹੜਾ ਹੈਗਾ ਹੁਣ ਥੱਲੇ ਆਉਣ ਵਾਲਾ, ਮਤਲਬ ਆਥਣ ਦਾ ਟਾਈਮ ਹੋਣ ਵਾਲਾ ਤੇ ਢਲਣ ਵਾਲਾ ਹੈ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਫੋਗੀ ਵੈਦਰ ਹੋ ਰਿਹਾ, ਹਲਕੀ ਹਲਕੀ ਹੇਜ਼ ਜਿਹੜੀ ਹੈ ਆ ਚੁੱਕੀ ਹੈ ਆਪਣੀ ਧਰਤੀ ਤੇ, ਤੇ ਹੌਲੀ ਹੌਲੀ ਇਹ ਫੋਗ ਦਾ ਕਦੋਂ ਰੂਪ ਲੈ ਲੂਗੀ, ਧੁੰਦ ਦਾ ਕਦੋਂ ਰੂਪ ਲੈ ਲੂਗੀ, ਸਾਨੂੰ ਵੀ ਨਹੀਂ ਪਤਾ ਜੀ। ਲੰਗਰ ਲੱਗੇ ਹੋਏ ਨੇ ਜੀ, ਜਰੰਦਲਾ ਜਿਹੜਾ ਹੈਗਾ ਇਹ ਰੋਡ ਹੈ ਜੀ।
ਦੁੱਧ ਹੈ।
ਰਾਤ ਦਾ ਵੇਲਾ ਹੋ ਗਿਆ ਹੈਗਾ ਜੀ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਵਾਹਵਾ ਤਾਦਾਦ ਦੇ ਵਿੱਚ ਸੰਗਤਾਂ ਖੜੀਆਂ ਹੋਈਆਂ ਨੇ। ਇਹ ਟੈਂਟ ਲੱਗਾ ਹੋਇਆ ਜੀ, ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਲੰਗਰ ਵੀ ਲੱਗਿਆ ਹੋਇਆ ਨਾਲੋਂ ਨਾਲ। ਸ਼ਹੀਦੀ ਦਿਹਾੜਿਆਂ ਦਾ ਇਹ ਵਧੀਆ ਹੁੰਦਾ ਕਰਮ ਕਿ ਮਤਲਬ ਥਾਂ ਥਾਂ ਲੰਗਰ ਲੱਗੇ ਹੁੰਦੇ ਨੇ ਤੇ ਵਧੀਆ ਠੰਡਾਂ ਦੇ ਵਿੱਚ ਦੁੱਧ ਚਾਹ ਮਿਲਦੀ ਰਹਿੰਦੀ ਹੈ ਜੀ।
ਇਹ ਸਭ ਤੋਂ ਬੈਸਟ ਚੀਜ਼ ਹੈ ਜੀ, ਅਸੀਂ ਇਸ ਚੀਜ਼ ਨੂੰ ਵਿਟਨੈਸ ਕਰ ਪਾ ਰਹੇ ਹਾਂ ਕਿ ਜਿਹੜੀ ਸਿੱਖ ਕਮਿਊਨਿਟੀ ਹੈ ਉਹ ਮਤਲਬ ਕਮੀ ਨਹੀਂ ਆਉਣ ਦਿੰਦੀ।
ਹਾਂ,
ਤੁਸੀਂ ਜਿਹੜੇ ਮਰਜ਼ੀ ਰਾਹ ਤੇ ਜਿੱਥੇ ਮਰਜ਼ੀ ਹੋ, ਮਤਲਬ ਪੈਨ ਇੰਡੀਆ ਜਿੱਥੇ ਮਰਜ਼ੀ ਹੋ, ਤੁਹਾਨੂੰ ਲੰਗਰ ਦੇਖਣ ਨੂੰ ਜ਼ਰੂਰ ਮਿਲਣਗੇ। ਸੋ ਇਸ ਚੀਜ਼ ਤੋਂ ਵਧੀਆ ਕੁਝ ਹੈ ਨਹੀਂ ਮੇਰੇ ਹਿਸਾਬ ਨਾਲ। ਐਂਡ ਵੀ ਆਰ ਬਲੈਸਡ ਕਿਉਂਕਿ ਅਸੀਂ ਪੰਜਾਬ 'ਚ ਜੰਮੇ ਆ।
ਬਿਲਕੁਲ ਸਹੀ ਗੱਲ ਹੈ। ਤਕਰੀਬਨ ਆਪਾਂ 100 ਕਿਲੋਮੀਟਰ ਆ ਗਏ ਹਾਂ ਲੁਧਿਆਣੇ ਤੋਂ, 80-100 ਕਿਲੋਮੀਟਰ।
ਬਿਲਕੁਲ।
ਇਧਰਲੇ ਪਾਸੇ ਆਪਣੀ ਗੱਡੀ ਹੈਗੀ ਜੀ ਜਿਹੜੀ ਸਾਨੂੰ ਲੈ ਕੇ ਜਾਊਗੀ ਵਰਿੰਦਾਵਨ ਤੱਕ। ਤੇ ਹੁਣ ਇੱਧਰ ਆਪਾਂ ਲਿਆ ਜੀ ਸੁੱਕੀ ਸਬਜ਼ੀ ਦੇ ਨਾਲ ਚੌਲ ਹੈਗੇ ਜੀ, ਬਹੁਤ ਵਧੀਆ ਹੈ। ਤਕਰੀਬਨ 100 ਕਿਲੋਮੀਟਰ ਅਸੀਂ ਅੱਗੇ ਆ ਗਏ ਹੋਏ ਹਾਂ ਲੁਧਿਆਣੇ ਤੋਂ ਤੇ ਥਾਂ ਥਾਂ ਲੰਗਰ ਲੱਗੇ ਹੋਏ ਨੇ, ਸੰਗਤਾਂ ਵੀ ਰੁਕੀਆਂ ਹੋਈਆਂ ਨੇ। ਅੰਬਾਲਾ ਪਾਰ ਕਰ ਆਏ ਹਾਂ ਜੀ ਤੇ ਚਲਾਉਂਦੇ ਚਲਾਉਂਦੇ ਸਕੂਟਰੀ ਦੇਖ ਲਓ ਰਾਤ ਹੀ ਹੋ ਗਈ। ਇੱਕ ਵਧੀਆ ਚੀਜ਼ ਹੋਈ ਆ ਉਹ ਇਹ ਹੈ ਕਿ ਆਪਾਂ ਨੂੰ ਧੁੰਦ ਨਹੀਂ ਮਿਲ ਰਹੀ, ਪਰ ਧੁੰਦ ਨਾ ਹੋਣ ਕਾਰਨ ਵੀ ਦੇਖ ਲਓ ਆਪਣਾ ਸਫ਼ਰ ਘੱਟ ਤਾਂ ਹੋ ਰਿਹਾ ਕਿਉਂਕਿ ਠੰਡ ਹੈਗੀ ਜ਼ਿਆਦਾ ਤੇ ਕਦੀ ਗਲਵਸ ਪਾ ਲੈਂਦੇ ਹਾਂ, ਕਦੀ ਕੁਛ ਪਾ ਲੈਂਦੇ ਹਾਂ, ਪਰ ਜਾਣਾ ਜ਼ਰੂਰੀ ਹੈ। ਆਪਣਾ ਤਕਰੀਬਨ 250-300 ਕਿਲੋਮੀਟਰ ਕੱਢਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਡਾ ਗਿਰੀਰਾਜ ਗੋਵਰਧਨ ਪਹੁੰਚਣਾ ਓਨਾ ਕੁ ਜ਼ਰੂਰੀ ਹੈ ਜਿੰਨਾ ਕੁ ਆਪਾਂ ਡੇਲੀ ਭੋਜਨ ਕਰਦੇ ਹਾਂ ਜੀ। ਕਿਉਂਕਿ ਕੱਲ੍ਹ ਦਾ ਜਿਹੜਾ ਦਿਨ ਹੈਗਾ 31 ਦਸੰਬਰ ਦਾ, ਰਾਤ ਅਸੀਂ ਜਿਹੜੀ ਹੈਗੀ ਹੈ 9-10 ਵਜੇ ਦੇ ਤਕਰੀਬਨ ਸ਼ੁਰੂ ਕਰ ਦੇਣੀ ਜੀ ਇਹ ਪਰਿਕਰਮਾ ਕਰਨੀ, ਤੇ ਆਪਾਂ ਪਰਿਕਰਮਾ ਕਰਦੇ ਕਰਦੇ ਹੀ 1 ਤਰੀਕ ਲੈ ਆਉਣੀ ਹੈ ਜੀ ਨਵੇਂ ਸਾਲ ਦੀ। ਤੇ ਸਾਡੀ ਸੋਚ ਨਹੀਂ ਹੈ, ਬਾਕੀ ਹਰੀ ਇੱਛਾ ਹਰੀ ਦੀ ਕਿਰਪਾ ਦੋਨੋਂ ਹੀ ਕੰਮ ਕਰਨਗੇ ਇੱਥੇ, ਕਿਉਂਕਿ ਆਪਾਂ ਅਗਰ ਪਹੁੰਚ ਪਾਏ ਕਰ ਪਾਏ ਤਾਂ ਆਪਾਂ ਰਾਤ ਨੂੰ ਹੀ ਸ਼ੁਰੂ ਕਰ ਦਾਂਗੇ ਤੇ ਅਗਲਾ ਦਿਨ ਜਿਹੜਾ ਹੈਗਾ ਸਵੇਰੇ ਆਪਾਂ ਬ੍ਰਹਮ ਮਹੂਰਤ ਤੱਕ ਕੰਪਲੀਟ ਕਰ ਦਾਂਗੇ ਜੀ। ਸੋਚਣ ਵਾਲੀ ਗੱਲ ਇਹ ਹੈ। ਤੇ ਉਸ ਤੋਂ ਬਾਅਦ ਅਗਲੇ ਦਿਨ ਦੇਖਾਂਗੇ ਕੀ ਕਰਨਾ 1 ਤਰੀਕ ਵਾਲੇ ਦਿਨ, ਉਸ ਤੋਂ ਪਹਿਲੇ ਪਹਿਲੇ ਆਪਾਂ ਪਹੁੰਚ ਜਾਈਏ ਜੀ। ਇੱਧਰ ਸਾਰਾ ਸ਼ਹਿਰ ਆਪਣਾ ਅੰਬਾਲਾ ਹੈਗਾ ਜੀ, ਆਹ ਦੇਖ ਸਕਦੇ ਹੋ। ਅੱਜ ਤਾਂ ਸਾਰਾ ਜਿਹੜਾ ਹੈਗਾ ਸਫ਼ਰ ਦੇ ਵਿੱਚ ਜਿਹੜਾ ਵਲੌਗ ਨਿਕਲ ਗਿਆ, ਬੜੇ ਦਿਨ ਬਾਅਦ ਵੀ ਕਰ ਰਿਹਾ ਤਾਂ ਕਰਕੇ 3-4 ਦਿਨਾਂ ਬਾਅਦ ਕੋਈ ਪ੍ਰੋਪਰ ਆਪਣਾ ਜਿਹੜਾ ਹੈਗਾ ਪਲੇਸ ਤੇ ਰੁਕੇ ਨਹੀਂ, ਕੁਝ ਕਰਿਆ ਨਹੀਂ, ਕਿਉਂਕਿ ਛੇਤੀ ਛੇਤੀ ਪਹੁੰਚਣਾ ਜ਼ਰੂਰੀ ਹੈ ਜੀ ਆਪਣਾ। ਹਰੀ ਬੋਲ। ਹੇਜ਼ ਦੇਖ ਸਕਦੇ ਹੋ ਜੀ ਤੁਸੀਂ ਕਿੰਨੀ ਹੈ ਆਪਣੇ ਰੋਡ ਦੇ ਉੱਤੇ। ਇਹ ਵਾਧੇ ਵਾਲੀ ਗੱਲ ਹੈ ਕਿ ਧੁੰਦ ਸਾਨੂੰ ਨਹੀਂ ਮਿਲ ਰਹੀ, ਸਾਡਾ ਸਫ਼ਰ ਜਿਹੜਾ ਹੈਗਾ ਵਧੀਆ ਨਿਬੜ ਜਾਊਗਾ। ਦੋ ਬੰਦੇ ਆ ਤੇ ਠੰਡ ਤੋਂ ਬਚਣ ਵਾਸਤੇ ਸਾਰਾ ਆਪਣਾ ਜੁਗਾੜਮੈਂਟ ਅਸੀਂ ਆਪਣੇ ਨਾਲ ਰੱਖਿਆ ਹੋਇਆ। ਮੇਨ ਚੀਜ਼ ਤਾਂ ਸਾਡੀ ਕਲਾਕਾਰੀ, ਆਪਾਂ ਜਿੱਦਾਂ ਬੈਗ ਟਕਾਏ ਹੋਏ ਨੇ, ਜਿਸ ਹਿਸਾਬ ਨਾਲ ਅਸੀਂ ਬੈਗ ਲੈ ਕੇ ਜਾ ਰਹੇ ਹਾਂ ਨਾ, ਐਂ ਲੱਗ ਰਿਹਾ ਪ੍ਰਧਾਨ ਜੀ ਕਿ ਆਪਾਂ ਵਰਿੰਦਾਵਨ ਦੇ ਵਿੱਚ ਪੱਕਾ ਨਿਵਾਸ ਲੈਣ ਚੱਲੇ ਹਾਂ ਸਿੱਧਾ। ਹਰੀ ਬੋਲ ਹਰੀ ਬੋਲ। ਵਾਹ ਜੀ। ਚਲੋ ਜੀ ਬਣੇ ਰਹਿੰਦੇ ਹਾਂ। ਰਾਹ ਦੇ ਵਿੱਚ ਟੈਂਟ ਹੀ ਲਾਣਾ ਹੈਗਾ ਅਸੀਂ, ਕਿਉਂਕਿ ਸਾਡੇ ਕੋਲੋਂ ਮਾਇਆ ਉਨੀ ਕੀ ਹੈ ਕਿ ਆਪਾਂ ਆ ਜਾ ਸਕੀਏ ਪੈਟਰੋਲ ਜਿੰਨੀ ਤੇ ਖਾ ਪੀ ਸਕੀਏ ਆਪ ਬਣਾ ਕੇ। ਵੱਡੇ ਵੱਡੇ ਢਾਬਿਆਂ ਤੇ ਆਪਾਂ ਨਜ਼ਰ ਨਹੀਂ ਰੱਖਣੀ ਪ੍ਰਧਾਨ ਜੀ, ਸਮਝੇ ਹੋ ਨਾ ਗੱਲ।
ਹਰੀ ਇੱਛਾ ਹਰੀ ਕਿਰਪਾ ਦੋਨੋਂ ਕੰਮ ਕਰਨਗੇ ਇਸ ਗੱਲ ਤੇ। ਜੇ ਵਧੀਆ ਜਗ੍ਹਾ ਲੰਗਰ ਮਿਲ ਗਿਆ, ਹਰੀ ਕਿਰਪਾ ਹੋ ਜਾਏਗੀ।
ਹਰੀ ਹਰੀ
ਹਰੀ ਹਰੀ ਹਰੀ ਹਰੀ। ਤੁਰਦੇ ਤੁਰਾਂਦੇ ਅਸੀਂ ਲਗਭਗ ਸਫ਼ਰ ਤੈਅ ਕਰ ਲਿਆ ਹੈਗਾ ਜੀ 190 ਕਿਲੋਮੀਟਰਾਂ ਦਾ, ਤੇ ਟੈਂਕੀ ਹੋ ਗਈ ਖਾਲੀ। ਪਹਿਲੇ ਪਵਾਇਆ ਸੀ 400 ਦਾ, ਹੁਣ ਦੁਬਾਰਾ ਟੈਂਕੀ ਕਰਾਂਗੇ ਫੁੱਲ ਜੀ। ਕਰ ਦੋ, ਕਰ ਦੋ ਬਾਈ ਟੈਂਕੀ ਫੁੱਲ। ਲੈ ਵੀ ਆਈ ਜਾਂਦਾ ਤੇਲ, ਆਈ ਜਾਂਦਾ, ਮੁੱਕਦਾ ਨੀਗਾ। ਬਸ ਪਾ ਦੇ, ਪਾ ਦੇ ਥੋੜਾ ਜਿਹਾ ਹੋਰ। ਬਹੁਤਾ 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 ਬਹੁਤਾ। 400 ਦਾ ਫੇਰ ਆ ਗਿਆ ਜੀ ਦੁਬਾਰਾ ਵਿੱਚ। ਠੰਡ ਬਹੁਤ ਜ਼ਿਆਦਾ ਹੋ ਗਈ ਹੈ ਬਾਈ ਜੀ, ਕਿਹੋ ਜਿਹੇ ਲੱਗ ਰਹੇ ਠੰਡ ਦੇ ਹਾਲ ਚਾਲ? ਤਕਰੀਬਨ ਇਹਨਾਂ ਨੇ ਚਲਾਈ ਹੈ ਜੀ 63 ਕਿਲੋਮੀਟਰ, 73 ਕਿਲੋਮੀਟਰ, ਤੇ ਮੈਂ ਲਗਭਗ ਖਿੱਚਤਾ ਜੀ ਕੰਮ ਆਪਣਾ 110-15 ਕਿਲੋਮੀਟਰ ਦਾ ਜੀ, ਤੇ ਹਾਲਤ ਤਾਂ ਬੁਰੀ ਹੋਈ ਪਈ ਠੰਡ ਵਾਲਾ ਜੀ।
ਸਵਾਦ ਆ ਗਿਆ ਜੀ। 73 ਕਿਲੋਮੀਟਰ। ਸਵਾਦ ਆ ਗਿਆ ਪੂਰਾ। ਓਏ ਪਿੱਛੇ ਗੱਡੀ।
ਚਲਿਏ ਫਿਰ, ਟਾਈਮ ਸਿਰ ਨਿਕਲਦੇ ਆ ਯਾਰ ਬਾਈ।
ਚਲੋ ਚਲੋ ਚਲੋ।
ਖੜੇ ਖੜੇ ਤੁਸੀਂ ਧੁੰਦ ਚੈੱਕ ਕਰ ਸਕਦੇ ਹੋ ਕਿੰਨੀ ਹੋ ਗਈ। ਤੇ ਇੱਕ ਚੀਜ਼ ਹੈ, ਖੜ ਕੇ ਠੰਡ ਜ਼ਿਆਦਾ ਲੱਗਣ ਲੱਗ ਜਾਂਦੀ ਹੈ। ਸਾਡਾ ਸਮਾਨ ਥੱਲਾ ਤੁਸੀਂ ਚੈੱਕ ਕਰੋ। ਅੱਜ ਦਾ ਤਾਂ ਸਾਰਾ ਵਲੋਗ ਸਫ਼ਰ 'ਚ ਹੀ ਨਿਕਲ ਗਿਆ। ਧੁੰਦ ਤੁਸੀਂ ਚੈੱਕ ਕਰੋ, ਓਕੇ ਦੀ ਰਿਪੋਰਟ ਹੈ ਜੀ, ਓਕੇ ਦੀ ਰਿਪੋਰਟ ਪੂਰੀ ਇੱਕੋ ਦਮ ਹੀ ਹੋ ਗਈ ਹੈ ਜੀ। ਦਿੱਲੀ ਤਕਰੀਬਨ 130 ਕਿਲੋਮੀਟਰ ਰਹਿ ਗਿਆ, ਜਾਣਾ ਤਾਂ ਹੈ ਹੀ ਹੈ ਜੀ। ਦਿੱਲੀ ਪਹੁੰਚ ਜਾਂਗੇ ਤਾਂ ਗਿਰੀਰਾਜ ਗੋਵਰਧਨ ਪਹੁੰਚ ਜਾਂਗੇ, ਫਿਰ 5-7 ਦਿਨ ਜਿਹੜਾ ਹੈਗਾ ਆਪਾਂ ਕੋਈ ਦਿੱਕਤ ਆਏਗੀ ਨਹੀਂ ਜੀ। ਇੱਧਰ ਦੇਖ ਲਓ ਤੁਸੀਂ, ਕੰਬਲਾਂ ਦੇ ਵਿੱਚ ਬੰਦੇ ਆਏ ਹੋਏ ਨੇ ਜਿਹੜੇ ਇੱਥੇ ਦੇ ਬੰਦੇ ਨੇ। ਬਾਈ ਜੀ, ਯਹਾਂ ਸੇ ਦਿੱਲੀ ਕਿਤਨਾ ਹੋਗਾ ਲਗਭਗ? 140 ਕਿਲੋਮੀਟਰ। 130 ਲਾ ਲਓ, ਚਲੋ ਮਾੜਾ 10-10 ਹੋਰ ਘਟਾ ਲਓ। ਤੇ ਚਲੋ ਫਿਰ ਚਲੀਏ ਜੀ। ਧੁੰਦ ਦੇ ਹਾਲ ਚੈੱਕ ਕਰੋ ਜੀ, ਕਿੰਨੇ ਮਾੜੇ ਹੋਏ ਪਏ ਆ ਜੀ। ਤੇ ਇੱਕ ਜਗ੍ਹਾ ਅਸੀਂ ਲਾ ਲਿਆ ਆਪਣੀ ਸਕੂਟਰੀ ਨੂੰ, ਤੇ ਬੈਗ ਬੂਗ ਥੋੜੇ ਜਿਹੇ ਹਿੱਲ ਗਏ ਸੀਗੇ, ਮੈਂ ਕਿਹਾ ਲੋਟ ਕਰ ਦਈਏ। ਧੁੰਦ ਐਡੀ ਜ਼ਿਆਦਾ ਹੈਗੀ ਹੈ ਕਿ ਅੱਖਾਂ ਸਾਡੀਆਂ ਪੂਰੀਆਂ ਜਿਹੜੀਆਂ ਹੈਗੀਆਂ ਸਫੇਦ ਹੋ ਗਈਆਂ, ਮਤਲਬ ਅੱਖਾਂ ਤਾਂ ਨਹੀਂ, ਸਾਡੀਆਂ ਐਨਕਾਂ। ਇੱਕ ਐਨਕ ਆਹ ਪਈ ਹੈ, ਦੇਖੋ ਤੁਸੀਂ, ਪੂਰੀ ਜਮਾਂ ਸਫੇਦ ਹੋਈ ਪਈ ਹੈ। ਰਾਤ ਦਾ ਸਫ਼ਰ ਹੈਗਾ ਤਾਂ ਰਿਸਕੀ ਹੈ, ਪਰ ਕੀ ਕਰੀਏ ਜੀ, ਆਪਣਾ ਪਹੁੰਚਣਾ ਵੀ ਬਹੁਤ ਬਹੁਤ ਜ਼ਰੂਰੀ ਸੀਗਾ ਜੀ। ਅੱਜ ਰਾਤ ਦਿੱਲੀ ਤਾਂ ਕਿਸੇ ਤਰੀਕੇ ਲਾ ਹੀ ਦੇਵਾਂਗੇ, ਥੋੜਾ ਹੀ ਰਹਿ ਗਿਆ। ਤੇ ਟਾਈਮ 11:30 ਵਜੇ ਦਾ ਹੋਇਆ ਹੋਇਆ ਵਾ, ਤਕਰੀਬਨ ਹੋਰ 50-60 ਕਿਲੋਮੀਟਰ ਰਹਿੰਦਾ। ਲਾ ਕੇ ਉੱਥੇ ਰੈਸਟ ਕਰਾਂਗੇ, ਸਵੇਰੇ ਆਰਾਮ ਨਾਲ ਹੀ ਫਿਰ ਨਿਕਲਾਂਗੇ। ਤੇ ਸਵੇਰੇ ਫਿਰ ਜਿਹੜਾ ਬਚਦਾ 150-200 ਕਿਲੋਮੀਟਰ ਹੈਗਾ, ਉਹ ਆਪਾਂ ਕਵਰ ਅਪ ਟਾਈਮ ਨਾਲ ਹੀ ਕਰ ਲਾਂਗੇ, ਤੇ ਆਪਾਂ ਛੇਤੀ ਜਿਹੜਾ ਹੈਗਾ ਦਿਨ ਦਿਨ ਦੇ ਵੇਲੇ ਹੀ ਹੋਰ ਜਗ੍ਹਾਵਾਂ ਦਿਖਾ ਦਾਂਗੇ। ਜਿਸ ਹਿਸਾਬ ਨਾਲ ਅਸੀਂ ਤਿਆਰ ਬਰ ਤਿਆਰ ਹੋਏ ਪਏ ਹਾਂ, ਤੁਹਾਨੂੰ ਕੀ ਦੱਸੀਏ। ਆਹ ਦੇਖ ਸਕਦੇ ਹੋ, ਅਸੀਂ ਹੈਗੇ ਨਹੀਂ, ਅਸੀਂ ਇਸ ਟਾਈਮ ਕਿਸੇ ਬਹੁਤ ਜ਼ਿਆਦਾ ਠੰਡੇ ਇਲਾਕੇ 'ਚ ਆਪਾਂ ਗੱਲਬਾਤ ਕਰੀਏ, ਪਰ ਫਿਰ ਵੀ ਆਪਾਂ ਕੱਪੜੇ ਪਾਏ ਹੋਏ ਜਿੱਦਾਂ ਆਪਾਂ ਸਾਈਬੇਰੀਅਨ ਰੀਜਨ ਦੇ ਵਿੱਚ ਆ ਗਏ ਹੋਈਏ ਜਾਂ ਕੂਤੀਆ ਓਮਿਆਕੋਨ ਦੁਨੀਆ ਦੇ ਸਭ ਤੋਂ ਠੰਡੇ ਇਲਾਕੇ ਵੱਲ ਆ ਗਏ ਹੋਈਏ ਜੀ। ਆਪਾਂ ਉਸ ਹਿਸਾਬ ਨਾਲ ਕੱਪੜੇ ਪਾਏ ਹੋਏ ਨੇ, ਮੂੰਹ ਤਾਂ ਸਾਰਾ ਕੁਝ ਢੱਕ ਲਿਆ, ਅੰਡਾਮਾਨ ਵਾਲਿਆਂ ਦੀ ਦੇਣ ਜੀ ਆਹ ਸਲੀਪਿੰਗ ਬੈਗ, ਉਹ ਕੀ ਕਹਿੰਦੇ ਇਹਨੂੰ, ਰੇਨ ਕਵਰ ਜਾਂ ਉਹ ਥੱਲੇ ਪਜਾਮੇ ਪਜੂਮੇ, ਮੈਂ ਕਹਿੰਦਾ ਸਾਰਾ ਕੁਝ ਓਕੇ ਰਿਪੋਰਟ ਅਸੀਂ ਕਰਤਾ ਹੋਇਆ ਹੈਗਾ। ਤੇ ਬਸ ਹੁਣ ਚੱਲਦੇ ਆਂ। ਪਿੱਛੇ NHAI ਵਾਲਿਆਂ ਦੀ ਗੱਡੀ ਹੈ, National Highway Authority of India ਵਾਲਿਆਂ ਦੀ, ਕਿਤੇ ਜੁੱਤੀਆਂ ਨਾ ਮਾਰੇ, ਉਸ ਤੋਂ ਪਹਿਲੇ ਪਹਿਲੇ ਆਪਾਂ ਨਿਕਲ ਜਾਂਦੇ ਹਾਂ। ਆਂਦੇ 2:30 ਵੱਜ ਗਏ ਨੇ ਤੇ ਆਪਾਂ ਬਸ ਪਹੁੰਚਣ ਹੀ ਵਾਲੇ ਆ ਦਿੱਲੀ, ਤਕਰੀਬਨ 20 ਕਿਲੋਮੀਟਰ ਰਹਿ ਗਿਆ ਹੈਗਾ। ਤੇ ਆਪਣਾ ਨੁਕਸਾਨ ਹੋ ਗਿਆ ਤਗੜੇ ਲੈਵਲ ਦਾ ਜੀ। ਨੁਕਸਾਨ ਕੀ ਹੋਇਆ, ਐਸੀ ਠੰਡ 'ਚ ਪਤਾ ਨਹੀਂ ਲੱਗਦਾ। ਸਾਡਾ ਮਾਈਕ ਸੀਗਾ, ਮਾਈਕ ਲੱਗਿਆ ਰਹਿ ਗਿਆ। ਆਸ ਫੋਨ ਦੇ ਨਾਲ ਆਪਾਂ ਲਾ ਕੇ ਰੱਖਦੇ ਸੀਗੇ ਜੀ, ਨਿੱਕੀ ਗੁੱਟੀ ਆਂਦੀ ਆ ਅਡੈਪਟਰ ਜਿਹਨੂੰ ਆਪਾਂ ਯੂਜ਼ ਕਰਦੇ ਆ, ਉਹ ਗਵਾਚ ਗਿਆ ਜੀ, ਲੱਭਦਾ ਹੀ ਨਹੀਂ ਪਿਆ। ਹੁਣ ਪਤਾ ਨਹੀਂ ਕਿੱਥੇ ਜੇ ਕਰਕੇ ਲਾਇਆ ਸੀ। ਤੁਸੀਂ ਧੁੰਦ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਹੈਗੀ ਹੈ, ਪੂਰਾ ਓਕੇ ਹੋਇਆ ਪਿਆ ਕੰਮ। ਦਿੱਲੀ ਅਸੀਂ ਪਹੁੰਚ ਗਏ ਤੇ ਇਹ ਰਾਤ ਸਾਡਾ ਸਟੇ ਆਫਰ ਹੋ ਗਿਆ ਜੀ। ਮੇਰੇ ਕਿਸੇ ਦੋਸਤ ਦੇ ਜਿਹੜੀ ਹੈਗੀ ਕੋਈ ਜਗ੍ਹਾ ਸੀਗੀ, ਉਹਨੇ ਸਾਨੂੰ ਇਹ ਆਫਰ ਕਰਤੀ ਜਗ੍ਹਾ ਪਹਾੜਗੰਜ ਦੇ ਵਿੱਚ। ਤੇ ਸਵੇਰ ਹੋ ਗਈ ਪ੍ਰਧਾਨ ਜੀ, ਸੋ ਜਾਓ, ਹੱਲੇ ਕੋਈ ਚੱਕਰ ਨਹੀਂ, ਰੈਸਟ ਕਰ ਲਓ। ਮੇਰਾ ਤਾਂ ਉੱਠਣਾ ਜ਼ਰੂਰੀ ਕਿਉਂਕਿ ਮੈਂ ਵਲੋਗ ਦੀ ਐਂਡਿੰਗ ਕਰਨੀ ਹੁੰਦੀ ਹੈ। ਆਂਦੇ ਸਾਰ ਹੀ ਅਸੀਂ ਸਾਰੇ ਪਾਸੇ ਖਲੇਰਾ ਪਾ ਦਿੰਨੇ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਦੇ ਆਪਾਂ ਕੰਬਲ ਵਗੈਰਾ ਯੂਜ਼ ਨਹੀਂ ਕਰਦੇ ਮੋਸਟ ਪ੍ਰੋਬੇਬਲੀ, ਆਪਾਂ ਆਪਣੇ ਆਪ ਦਾ ਹੀ ਜਿਹੜਾ ਹੈਗਾ ਅਲਟਰ ਇਹ ਸਲੀਪਿੰਗ ਬੈਗ ਜੇ ਲੈ ਕੇ ਤੁਰਦੇ ਹਾਂ ਡੀਕੈਥਲੋਨ ਵਾਲੇ, ਜਿਹੜੇ ਕੰਮ ਆ ਜਾਂਦੇ ਆ ਜੀ। ਰਾਤ ਅਸੀਂ ਇੱਥੇ ਫਿਰ ਆਪਾਂ ਆ ਕੇ ਜਿਹੜਾ ਹੈਗਾ ਸਿੱਧਾ ਹੀ ਸੋ ਗਏ ਸੀਗੇ ਤੇ ਤਕਰੀਬਨ ਆਪਾਂ 300 ਕਿਲੋਮੀਟਰ ਦਾ ਰਾਤ ਰਾਤ ਸਫ਼ਰ ਕਰ ਆਏ ਸੀਗੇ ਜੀ। ਤੇ ਆਪਣਾ ਨੁਕਸਾਨ ਵੀ ਹੋ ਗਿਆ ਰਾਤ, ਜਿਹੜੀ ਉਹ ਨਿੱਕੀ ਜਿਹੀ ਗੁੱਟੀ ਹੁੰਦੀ ਹੈ ਜੀ, ਉਹ ਗੁੰਮ ਗਈ ਸੀ। ਚਲੋ ਇਹ ਸਭ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ ਨੇ। ਤੇ ਆਪਾਂ ਹੁਣ ਥੋੜ੍ਹਾ ਜਿਹਾ ਹੋ ਸਕਦਾ ਮੋਸਟ ਪ੍ਰੋਬੇਬਲੀ ਚਾਂਸਿਸ ਇਹ ਨੇ ਕਿ ਵਲੋਗ ਜਿਹੜਾ ਹੈਗਾ ਆਪਣਾ ਡਾਇਰੈਕਟਲੀ ਫੋਨ ਦੇ ਮਾਈਕ ਤੋਂ ਹੀ ਬਣਾਈਏ, ਤਾਂ ਹੋ ਸਕਦਾ ਥੋੜ੍ਹੀ ਜਿਹੀ ਨੋਇਜ਼ ਵਗੈਰਾ ਆਵੇ। ਪਹਿਲੇ ਮੈਂ ਫੋਨ ਸਹੀ ਕਰਾਇਆ, ਫੋਨ ਸਹੀ ਕਰਾਉਣ ਤੋਂ ਬਾਅਦ ਜਿਹੜਾ ਹੈਗਾ ਗੁੱਟੀ ਗੁੰਮ ਗਈ ਜੀ। ਪਹਿਲੇ ਫੋਨ ਦਾ ਮਾਈਕ ਦਾ ਪੰਗਾ ਸੀਗਾ, ਫਿਰ ਦੁਬਾਰਾ ਮਾਈਕ ਦਾ ਪੰਗਾ ਆ ਗਿਆ। ਪਰ ਚਲੋ ਹੁਣ ਫੋਨ ਸਹੀ ਹੈ, ਆਪਾਂ ਕੋਈ ਬਾਹਰੋਂ ਲੈ ਲਾਂਗੇ ਦੁਕਾਨ ਤੋਂ, ਕੋਈ ਆਪਣਾ ਹੈੱਡਫੋਨ ਵਗੈਰਾ ਆ ਗਏ ਜਿਹਦੇ ਨਾਲ ਆਪਣਾ ਕੰਮ ਕੁਛ ਚਿਰ ਲਈ ਚੱਲ ਸਕੇ। ਫਿਰ ਆਪਾਂ ਕੋਈ ਜੁਗਾੜ ਲਗਾ ਲਾਂਗੇ ਜੀ ਆਪਣੇ ਸ਼ਹਿਰ ਲੁਧਿਆਣੇ ਜਾ ਕੇ, ਕਿਉਂਕਿ ਆਪਣਾ ਸ਼ਹਿਰ ਆਪਣਾ ਹੀ ਹੁੰਦਾ। ਹੁਣ ਬਸ ਇੱਥੋਂ ਦੀ ਆਪਾਂ ਨਿਕਲਣਾ ਹੀ ਹੈਗਾ ਜੀ। ਆਪਣਾ ਜਿਹੜਾ ਸਮਾਨ ਇੱਥੇ ਖਲੇਰਾ ਪਾਇਆ ਹੋਇਆ ਉਹਨੂੰ ਪੈਕ ਕਰਕੇ ਤੇ ਆਪਾਂ ਤਕਰੀਬਨ ਇੱਥੋਂ ਗਿਰੀਰਾਜ ਗੋਵਰਧਨ ਹੈਗਾ 137 ਕਿਲੋਮੀਟਰ, ਉਹਦਾ ਆਪਾਂ ਸਫ਼ਰ ਤੈਅ ਕਰਾਂਗੇ। ਤੇ ਉਹ ਬਾਰਡਰ ਏਰੀਏ ਤੇ ਪੈ ਜਾਂਦਾ ਹੈਗਾ, ਨਾਲ ਹੀ ਰਾਜਸਥਾਨ ਲੱਗ ਜਾਂਦਾ ਜੀ। ਤੇ ਰਾਜਸਥਾਨ ਵੀ ਹੋ ਸਕਦਾ ਉੱਥੋਂ ਆਪਾਂ ਰਾਜਸਥਾਨ ਨਿਕਲ ਕੇ ਫਿਰ ਲੁਧਿਆਣੇ ਚਲੇ ਜਾਈਏ। ਤੇ ਇੱਦਾਂ ਹੀ ਵਲੋਗ ਦੇ ਨਾਲ ਬਣੇ ਰਹੋ ਜੀ। ਕੱਲ੍ਹ ਨੂੰ ਨਵਾਂ ਸਾਲ ਵੀ ਹੈ, ਨਵਾਂ ਸਾਲ ਗਿਰੀਰਾਜ ਗੋਵਰਧਨ ਜੀ ਦੇ ਨਾਲ, ਤੇ ਆਪਾਂ ਨਵਾਂ ਸਾਲ ਉੱਦਾਂ ਹੀ ਬਤੀਤ ਕਰ ਦਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਪਹਿਲੇ ਸ਼ੁਭ ਕਾਮਨਾਵਾਂ ਤੇ ਨਾ ਇਹ ਸਾਲ ਜਿਹੜਾ ਹੈਗਾ ਸਾਰਿਆਂ ਲਈ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਹੈਗਾ ਸਾਰਿਆਂ ਨੂੰ ਰੱਖੇ। ਇਸ ਵਲੋਗ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ਼੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।